ਕੁਰਾਲੀ ਦੇ ਵਿੱਚ ਚੋਰੀ ਦੇ ਕਾਫੀ ਮਾਮਲੇ ਸਾਹਮਣੇ ਆ ਰਹੇ ਨੇ। ਰਾਤ ਵੀ ਤਿੰਨ ਦੁਕਾਨਾਂ ਦੀ ਸ਼ਟਰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ ਅਤੇ ਕਈ ਮੋਟਰਸਾਈਕਲ ਕੁਰਾਲੀ ਦੇ ਵਿੱਚ ਲਗਾਤਾਰ ਚੋਰੀ ਹੋ ਰਹੇ ਨੇ। ਇਸੀ ਤਹਿਤ ਕੁਰਾਲੀ ਦੇ ਏਵਨ ਸਿਟੀ ਦੇ ਵਿੱਚ ਰਹਿਣ ਵਾਲੇ ਇੱਕ ਨੌਜਵਾਨ ਦਾ ਮੋਟਰਸਾਈਕਲ ਦੋ ਦਿਨ ਪਹਿਲਾਂ ਚੋਰੀ ਹੋਇਆ ਸੀ। ਸ਼ਿਕਾਇਤ ਵੀ ਰਾਤ ਦੇ ਵਕਤ ਹੀ ਕੁਰਾਲੀ ਸਿਟੀ ਪੁਲਿਸ ਨੂੰ ਕਰ ਦਿੱਤੀ ਗਈ ਸੀ ਤੇ ਅੱਜ ਉਹ ਮੋਟਰਸਾਈਕਲ ਬਿਲਕੁਲ ਕੱਟਿਆ ਫੱਟਿਆ ਹੋਇਆ ਇਹਨਾਂ ਨੌਜਵਾਨਾਂ ਨੇ ਹੀ ਲੱਭਿਆ ਹੈ। ਅਤੇ ਪੁਲਿਸ ਦੇ ਹੱਥ ਪਿਛਲੇ ਅਠਤਾਲੀ ਘੰਟਿਆਂ ਤੋਂ ਖਾਲੀ ਹੀ ਨਜ਼ਰ ਆਏ ਨੇ।
ਗੱਲ ਇਹ ਹੋਈ ਹੈ ਜੀ, ਤੁਸੀਂ ਲਾ ਲਓ ਪਰਸੋਂ ਰਾਤ ਦਾ ਟਾਈਮ ਸੀਗਾ ਅੱਠ ਸਾਢੇ ਕੁ ਅੱਠ ਵਜੇ ਦਾ, ਮਨੀ ਦੀ ਹੱਟੀ ਦੇ ਅੱਗੇ ਤੋਂ ਮੇਰਾ ਨਾ ਮੋਟਰਸਾਈਕਲ ਚੋਰੀ ਹੋ ਗਿਆ ਜੀ। ਉਹਦੀ ਸੀ ਸੀ ਟੀ ਵੀ ਵਿੱਚ ਸਾਰੀ ਫੁਟੇਜ ਹੈਗੀ ਹੈ। ਅਤੇ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਸੀਗਾ ਵੀ ਅਸੀਂ ਸਵੇਰੇ ਆ ਕੇ ਨਾ ਤੁਹਾਡੇ ਉੱਥੇ ਫੁਟੇਜ ਚੈੱਕ ਕਰਾਂਗੇ, ਪਰ ਇਹਨਾਂ ਨੇ ਕੋਈ ਆਈ ਨਹੀਂ ਦਿੱਤੀ ਸਾਨੂੰ, ਨਾ ਕੋਈ ਫੁਟੇਜ ਚੈੱਕ ਕਰਨ ਆਏ।
ਨਹੀਂ, ਪੁ- ਪੁਲਿਸ ਵਾਲੇ ਕੋਈ ਸੀਸੀਟੀਵੀ ਚੈੱਕ ਕਰਨ ਵਾਸਤੇ ਆਏ ਸੀਗੇ?
ਨਹੀਂ ਨਹੀਂ ਸਰ, ਕੁਛ ਕੋਈ ਵੀ ਪੁਲਿਸ ਵਾਲਾ ਜਾਂ ਕੋਈ ਵੀ ਇਹਨਾਂ ਦਾ ਮੁਲਾਜ਼ਮ ਕੋਈ ਵੀ ਸਾਡੇ ਕੋਲ ਆਇਆ ਨਹੀਂ ਜੀ ਸੀ ਸੀ ਟੀ ਵੀ ਚੈੱਕ ਕਰਨ ਜੀ।
ਮਤਲਬ ਕੁਰਾਲੀ ਦੇ ਵਿੱਚ ਚੋਰੀ ਦੇ ਕਾਫੀ ਮਾਮਲੇ ਸਾਹਮਣੇ ਆ ਰਹੇ ਨੇ। ਰਾਤ ਵੀ ਤਿੰਨ ਦੁਕਾਨਾਂ ਦੀ ਸ਼ਟਰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ ਅਤੇ ਕਈ ਮੋਟਰਸਾਈਕਲ ਕੁਰਾਲੀ ਦੇ ਵਿੱਚ ਲਗਾਤਾਰ ਚੋਰੀ ਹੋ ਰਹੇ ਨੇ। ਇਸੀ ਤਹਿਤ ਕੁਰਾਲੀ ਦੇ ਏਵਨ ਸਿਟੀ ਦੇ ਵਿੱਚ ਰਹਿਣ ਵਾਲੇ ਇੱਕ ਨੌਜਵਾਨ ਦਾ ਮੋਟਰਸਾਈਕਲ ਦੋ ਦਿਨ ਪਹਿਲਾਂ ਚੋਰੀ ਹੋਇਆ ਸੀ ਅਤੇ ਉਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਸੀ। ਸ਼ਿਕਾਇਤ ਵੀ ਰਾਤ ਦੇ ਵਕਤ ਹੀ ਕੁਰਾਲੀ ਸਿਟੀ ਪੁਲਿਸ ਨੂੰ ਕਰ ਦਿੱਤੀ ਗਈ ਸੀ ਤੇ ਅੱਜ ਉਹ ਮੋਟਰਸਾਈਕਲ ਬਿਲਕੁਲ ਕੱਟਿਆ ਫੱਟਿਆ ਹੋਇਆ ਇਹਨਾਂ ਨੌਜਵਾਨਾਂ ਨੇ ਹੀ ਲੱਭਿਆ ਹੈ ਅਤੇ ਪੁਲਿਸ ਦੇ ਹੱਥ ਪਿਛਲੇ ਅਠਤਾਲੀ ਘੰਟਿਆਂ ਤੋਂ ਖਾਲੀ ਹੀ ਨਜ਼ਰ ਆਏ ਨੇ। ਮਾਮਲਾ ਕੀ ਹੈ, ਗੱਲਬਾਤ ਕਰਦੇ ਹਾਂ ਗੁਰਦੀਪ ਸਿੰਘ ਦੇ ਨਾਲ। ਸਰ, ਪਹਿਲਾਂ ਤਾਂ ਆਪਣਾ ਅ, ਕਿਹੜੇ ਵਾਰਡ 'ਚ ਰਹਿਣ ਵਾਲੇ ਹੋ, ਆਪਣੇ ਬਾਰੇ ਜਾਣਕਾਰੀ ਦਿਓ।
ਸਤਿ ਸ਼੍ਰੀ ਅਕਾਲ ਜੀ, ਆਪਾਂ ਹੈਗੇ ਆ ਨੌ ਵਾਰਡ 'ਚ ਜੀ, ਕੁਰਾਲੀ ਦੇ ਰਹਿਣੇ ਵਾਲੇ ਆ ਜੀ, ਵਾਰਡ ਨੰਬਰ ਨੌ ਜੀ।
ਕੀ ਗੱਲ ਹੋਈ ਹੈ ਜੀ ਸਾਰੀ?
ਗੱਲ ਇਹ ਹੋਈ ਹੈ ਜੀ, ਤੁਸੀਂ ਲਾ ਲਓ ਪਰਸੋਂ ਰਾਤ ਦਾ ਟਾਈਮ ਸੀਗਾ ਅੱਠ ਸਾਢੇ ਕੁ ਅੱਠ ਵਜੇ ਦਾ, ਮਨੀ ਦੀ ਹੱਟੀ ਦੇ ਅੱਗੇ ਤੋਂ ਮੇਰਾ ਨਾ ਮੋਟਰਸਾਈਕਲ ਚੋਰੀ ਹੋ ਗਿਆ ਜੀ। ਉਹਦੀ ਸੀ ਸੀ ਟੀ ਵੀ ਵਿੱਚ ਸਾਰੀ ਫੁਟੇਜ ਹੈਗੀ ਹੈ, ਠੀਕ ਹੈ। ਉਸ ਤੋਂ ਬਾਅਦ ਮੈਂ ਆ ਕੇ ਪਹਿਲਾਂ ਪੰਦਰਾਂ ਕੁ ਮਿੰਟ ਆਪਣਾ ਦੇਖਿਆ ਵੀ ਕਿਤੇ ਆਲੇ ਦੁਆਲੇ ਕੋਈ ਲੈ ਲੂ ਨਾ ਗਿਆ ਹੋਵੇ। ਉਸ ਤੋਂ ਬਾਅਦ ਵੀ ਮੈਂ ਨਾ ਫਿਰ ਸਿਟੀ 'ਚ ਆ ਕੇ ਰਿਪੋਰਟ ਲਿਖਾ ਤੀ, ਐਫ ਆਈ ਆਰ ਦਰਜ ਕਰਵਾਤੀ।
ਤੁਸੀਂ ਐਫ ਆਈ ਆਰ ਦੀ ਤੁਸੀਂ ਡੀ ਡੀ ਆਰ ਕੰਪਲੇਂਟ ਦਿੱਤੀ ਹੈ ਪੁਲਿਸ ਨੂੰ ਅ, ਵੀ ਮੇਰਾ ਮੋਟਰਸਾਈਕਲ ਚੋਰੀ ਹੋਇਆ?
ਫਿਰ ਹਾਂਜੀ ਹਾਂਜੀ ਸਰ, ਹਾਂਜੀ, ਵੀ ਮੇਰਾ ਮੋਟਰਸਾਈਕਲ ਚੋਰੀ ਹੋ ਗਿਆ ਅਤੇ ਉਸਦੀ ਮੇਰੇ ਕੋਲ ਫੋਟੋ ਕਾਪੀ ਹੈਗੀ ਹੈ ਜੀ, ਜੋ ਇਹਨਾਂ ਵੱਲੋਂ ਮੈਨੂੰ ਫੋਟੋ ਵਗੈਰਾ ਦਿੱਤੀ ਗਈ ਸੀ। ਅਤੇ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਸੀਗਾ ਵੀ ਅਸੀਂ ਸਵੇਰੇ ਆ ਕੇ ਨਾ ਤੁਹਾਡੇ ਉੱਥੇ ਫੁਟੇਜ ਚੈੱਕ ਕਰਾਂਗੇ, ਪਰ ਇਹਨਾਂ ਨੇ ਕੋਈ ਆਏਗੀ ਨਹੀਂ ਦਿੱਤੀ ਸਾਨੂੰ, ਨਾ ਕੋਈ ਫੁਟੇਜ ਚੈੱਕ ਕਰਨਾ ਹੈ।
ਨਹੀਂ, ਪੁਲਿਸ ਵਾਲੇ ਕੋਈ ਸੀਸੀਟੀਵੀ ਚੈੱਕ ਕਰਨ ਵਾਸਤੇ ਆਏ ਸੀਗੇ?
ਨਹੀਂ ਨਹੀਂ ਸਰ, ਕੁਛ ਕੋਈ ਵੀ ਪੁਲਿਸ ਵਾਲਾ ਜਾਂ ਕੋਈ ਵੀ ਇਹਨਾਂ ਦਾ ਮੁਲਾਜ਼ਮ ਕੋਈ ਵੀ ਸਾਡੇ ਕੋਲ ਆਇਆ ਨਹੀਂ ਜੀ ਸੀ ਸੀ ਟੀ ਵੀ ਚੈੱਕ ਕਰਨ ਜੀ।
ਮਤਲਬ ਸ਼ਿਕਾਇਤ ਕਰਨ ਤੋਂ ਬਾਅਦ ਵੀ ਪੁਲਿਸ ਵਾਲਾ ਤੁਹਾਡੇ ਆਇਆ ਨਹੀਂ ਹੈਗਾ?
ਨਹੀਂ ਨਹੀਂ ਸਰ, ਇੱਕ ਪਰਸੈਂਟ ਵੀ ਕਿਸੇ ਨੇ ਸਾਨੂੰ ਫੋਨ ਨਹੀਂ ਕਰਿਆ, ਕਿਸੇ ਨੇ ਕੁਛ ਨਹੀਂ, ਨਾ ਮੇਰੀ ਦੁਕਾਨ 'ਤੇ ਆਇਆ ਕੋਈ ਵੀ ਫੁਟੇਜ ਚੈੱਕ ਕਰਨ ਜੀ। ਹਾਂਜੀ।
ਤੇ ਫਿਰ ਕੀ ਅੱਗੇ ਕੀ ਹੋਇਆ?
ਅੱਗੇ ਬਸ ਆਹੀ ਹੋਇਆ ਜੀ ਵੀ ਇੱਦਾਂ ਹੀ ਘੁੰਮੀ ਫਿਰੀ ਗਏ, ਅਸੀਂ ਆਪਣੇ ਆਪ ਲੱਭੀ ਗਏ, ਠੀਕ ਹੈ। ਦੋ ਦਿਨ ਬਾਅਦ ਰਾਤ ਨੂੰ ਕਿਤੇ ਆਪਸ 'ਚ ਫਰੈਂਡ ਖੜ੍ਹੇ ਸੀਗੇ, ਆਪਸ 'ਚ ਚਲੋ ਆਈਡੀਆ ਹੋਇਆ ਵੀ ਚਲੋ ਗਰੁੱਪਾਂ 'ਚ ਪਾ ਦਿੰਦੇ ਆਪਾਂ ਸਾਰੀ ਵੀਡੀਓ ਵਗੈਰਾ ਜਿਹੜੀ ਆਪਣੇ ਕੋਲ ਹੈਗੀ ਹੈ। ਫਿਰ ਉਸ ਤੋਂ ਬਾਅਦ ਤਿੰਨ ਚਾਰ ਪੰਜ ਗਰੁੱਪਾਂ 'ਚ ਸਿੱਟੀ। ਉਸ ਤੋਂ ਬਾਅਦ ਵੀ ਦੋ ਤਿੰਨ ਮੈਸੇਜ ਆਏ ਵੀ ਹਾਂ ਮੁੰਡਾ ਵੀ ਸਿੰਘਪੁਰੇ ਦਾ ਏ, ਠੀਕ ਹੈ ਜੀ। ਫਿਰ ਉੱਥੋਂ ਪਤਾ ਲੱਗ ਗਿਆ ਵੀ ਮੁੰਡਾ ਸਿੰਘਪੁਰੇ ਦਾ ਹੈ। ਫਿਰ ਅਸੀਂ ਆਈ ਉਹ ਬਣਾਇਆ ਪਲਾਨ ਵੀ ਅਸੀਂ ਸਵੇਰੇ ਅੱਠ ਕੁ ਵਜੇ ਜਾ ਕੇ ਉਹਨੂੰ ਪਕੜਾਂਗੇ, ਬਟ ਫਿਰ ਸਵੇਰੇ ਕੋਈ ਕੰਮ ਸੀਗਾ ਸਾਨੂੰ ਪਰਸਨਲ, ਉਸ ਤੋਂ ਬਾਅਦ ਅਸੀਂ ਦਸ ਕੁ ਵਜੇ ਜਾ ਕੇ, ਸਾਢੇ ਕੁ ਦਸ ਵਜੇ ਉਹਨੂੰ ਪਕੜ ਲਿਆ ਜੀ। ਅਤੇ ਉਹ ਸਾਡੇ ਹੱਥ 'ਚੋਂ ਨਾ ਭੱਜ ਗਿਆ ਜੀ। ਉਹ ਆਪਣਾ ਇੱਕ ਹੋਰ ਮੋਟਰਸਾਈਕਲ ਸੀਗਾ ਜਿਹੜਾ ਚੋਰੀ ਦਾ, ਉਹ ਉੱਥੇ ਹੀ ਛੱਡ ਕੇ ਭੱਜ ਗਿਆ। ਫਿਰ ਉਹ ਅਸੀਂ ਪਕੜ ਕੇ ਸਿਟੀ 'ਚ ਦਿੱਤਾ ਜੀ ਹੁਣ, ਠੀਕ ਹੈ।
ਜਿਹੜਾ ਜਿਹੜਾ ਤੁਹਾਡਾ ਮੋਟਰਸਾਈਕਲ ਸੀਗਾ ਉੱਥੇ ਹੈਗਾ ਸੀਗਾ?
ਉਹ ਸਾਡਾ ਮੋਟਰਸਾਈਕਲ ਸੀਗਾ ਜਿਹੜਾ, ਉਹਨੇ ਘਰ ਦੇ ਆਪਣੇ ਕਮਰੇ ਦੇ ਅੰਦਰ ਬਿਲਕੁਲ ਵੱਢ ਟੁੱਕ ਕਰਕੇ, ਕਹਿਣ ਦਾ ਮਤਲਬ ਵੀ ਕੋਈ ਟਾਇਰ ਵੇਚਤੇ ਉਹਦੇ, ਅਲੋਏ ਵੀਲ ਵੇਚਤੇ, ਠੀਕ ਹੈ, ਟੈਂਕੀ ਵਗੈਰਾ, ਸਿਰਫ ਚੈਸੀ ਮਿਲੀ ਆਪਾਂ ਨੂੰ ਜਾਂ ਫਿਰ ਉਹਦਾ ਇੰਜਣ ਮਿਲਿਆ ਜੀ। ਬਾਕੀ ਸਾਰਾ ਕੁਝ ਵੱਢ ਉਹਨੇ, ਸਭ ਖਤਮ ਕਰਤੇ ਮੋਟਰਸਾਈਕਲ।
ਆ ਤੁਹਾਨੂੰ ਤਸਵੀਰਾਂ ਵੀ ਜ਼ਰੂਰ ਦਿਖਾਵਾਂਗੇ ਕਿ ਇਹ ਜਿਹੜਾ ਮੋਟਰਸਾਈਕਲ ਸੀਗਾ ਪਹਿਲਾਂ ਕਿਸ ਤਰ੍ਹਾਂ ਬਿਲਕੁਲ ਨਵੀਂ ਹਾਲਤ 'ਚ ਸੀਗਾ ਤੇ ਕਿਸ ਤਰ੍ਹਾਂ ਜਿਹੜਾ ਚੋਰ ਸੀਗਾ ਉਹਦੇ ਵੱਲੋਂ ਇਹ ਵੱਢਿਆ ਗਿਆ। ਤੇ ਭਾਜੀ, ਫਿਰ ਉਸ ਤੋਂ ਬਾਅਦ ਜਦੋਂ ਤੁਹਾਨੂੰ ਮੋਟਰਸਾਈਕਲ ਉਹਦੇ ਘਰ ਤੋਂ ਬਰਾਮਦ ਹੋਇਆ, ਫਿਰ ਤੁਸੀਂ ਕੀ ਕੀਤਾ?
ਬਸ ਇਹੀ ਕੀਤਾ ਵੀ ਪਹਿਲਾਂ ਤਾਂ ਮੈਂ ਸਿਟੀ ਲੈ ਕੇ ਆਇਆ ਜੀ, ਉਰੇ ਆ ਕੇ ਸਿਟੀ ਵਾਲਿਆਂ ਨੂੰ ਦੇ ਦਿੱਤੇ ਜੀ ਮੋਟਰਸਾਈਕਲ, ਅਤੇ ਜਿਹੜਾ ਦੂਜਾ ਵੀ ਬਰਾਮਦ ਕਰਿਆ ਸੀਗਾ ਉਹ ਵੀ ਮੈਂ ਸਿਟੀ 'ਚ ਦੇ ਦਿੱਤੇ ਜੀ ਮੋਟਰਸਾਈਕਲ।
ਉਹਦਾ ਉਹਦਾ ਨੰਬਰ ਕਿੰਨਾ ਸੀਗਾ ਉਹਦਾ?
ਉਹਦਾ ਜਿਹੜਾ ਦੂਜਾ ਮੋਟਰਸਾਈਕਲ ਹੈ ਉਹਦਾ ਨੰਬਰ ਹੈਗਾ ਪੀ ਵੀ ਸਤਾਈ ਐਚ ਨਾਈਨ ਫਾਈਵ ਏਟ ਜ਼ੀਰੋ।
ਪਹਿਲਾਂ ਤਾਂ ਮੈਂ ਅਪੀਲ ਕਰਦਾ ਕਿ ਇਹ ਵੀਡੀਓ ਜ਼ਰੂਰ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਜੇਕਰ ਕਿਸੇ ਹੋਰ ਦਾ ਇਹ ਮੋਟਰਸਾਈਕਲ ਹੋਵੇ ਤਾਂ ਉਸ ਤੱਕ ਵੀ ਇਹ ਜਾਣਕਾਰੀ ਪੁੱਜ ਸਕੇ ਅਤੇ ਉਹ ਮੋਟਰਸਾਈਕਲ ਕੁਰਾਲੀ ਸਿਟੀ ਪੁਲਿਸ ਦੇ ਵਿੱਚ ਇਸ ਵਕਤ ਖੜਾ ਹੈ। ਤੇ ਭਾਜੀ, ਜਦੋਂ ਤੁਸੀਂ ਥਾਣੇ 'ਚ ਮੋਟਰਸਾਈਕਲ ਲੈ ਕੇ ਆਏ ਤੇ ਪੁਲਿਸ ਵਾਲੇ ਕੀ ਕਹਿੰਦੇ ਫਿਰ?
ਪੁਲਿਸ ਵਾਲੇ ਉਹ ਕਹਿੰਦੇ ਵੀ ਉਹ ਕਹਿੰਦੇ ਵੀ ਕੋਈ ਅਸੀਂ ਤੁਹਾਡਾ ਹੱਲ ਕਰੂੰਗੇ, ਹੱਲ ਕਰੂੰਗੇ। ਵੈਸੇ ਮੈਨੂੰ ਲੱਗਦਾ ਨਹੀਂ ਹੈਗਾ ਵੀ ਕੋਈ ਹੱਲ ਹੋਊਗਾ, ਸਿੱਧੀ ਗੱਲ ਹੈ ਜੀ, ਆਪਾਂ ਸਪਸ਼ਟ ਗੱਲ ਕਹੀ ਦੀ ਹੈ ਵੀ ਹੱਲ ਹੁੱਲ ਕੋਈ ਨਹੀਂ ਹੋਣਾ ਹੈਗਾ ਜੀ, ਲਾਰੇ ਲੱਗਣੇ ਆ ਜਿੰਨੇ ਮਰਜ਼ੀ ਲਗਵਾ ਲਓ। ਉਹਨਾਂ ਦੇ ਪੁਲਿਸ ਇੱਕ ਸਾਰੇ ਮੁਲਾਜ਼ਮਾਂ ਦੇ ਇੱਕ ਚੋਰ ਤਾਂ ਫੜ ਨਹੀਂ ਹੋਇਆ ਜੀ। ਚਾਰ ਦੇ ਤਿੰਨ ਦਿਨ ਦੇ ਅੰਦਰ ਅੰਦਰ ਉਹਨਾਂ ਨੇ ਇੱਕ ਵਾਰੀ ਵੀ ਸਾਨੂੰ ਆ ਕੇ ਪੁੱਛਿਆ ਨਹੀਂ ਹੈਗਾ ਵੀ ਤੁਹਾਡਾ ਮੋਟਰਸਾਈਕਲ ਮਿਲਿਆ ਜਾਂ ਨਹੀਂ ਮਿਲਿਆ, ਠੀਕ ਹੈ ਨਾ ਜੀ।
ਤੁਹਾਡੇ ਤੁਹਾਡੇ ਮਿੱਤਰ ਦੋਸਤ ਨਾਲ ਹੀ ਸੀਗੇ ਤੇ ਲੱਭਿਆ ਹੈ?
ਹਾਂਜੀ, ਮੇਰੇ ਜੋ ਫਰੈਂਡ ਸੀਗੇ ਉਹ ਸਾਰੇ ਨਾਲ ਸੀਗੇ, ਦੋ ਤਿੰਨ ਚਾਰ ਜਾਣੇ ਅਸੀਂ ਸੀਗੇ ਵੀ ਚਾਰ ਪੰਜ ਜਾਣਿਆਂ ਨੇ ਅਸੀਂ ਲੱਭਿਆ ਵੀਰ ਜੀ ਸਵੇਰੇ।
ਭਾਜੀ, ਕੀ ਨਾਮ ਆਪਣਾ ਤੇ ਕਿਸ ਤਰ੍ਹਾਂ ਮੋਟਰਸਾਈਕਲ ਲੱਭਿਆ ਤੁਸੀਂ, ਜਾਣਕਾਰੀ ਦਿਓ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਗਦੀਪ ਕੁਮਾਰ ਹੈ ਜੀ। ਅਸੀਂ ਸਵੇਰੇ ਦਸ ਵਜੇ ਸਿੰਘਪੁਰੇ ਗਏ ਅਸੀਂ ਉਸ ਮੁੰਡੇ ਦੇ ਘਰ ਗਏ, ਉੱਥੇ ਉਹਨੂੰ ਉਹਦੇ ਘਰਦਿਆਂ ਨੂੰ ਪੁੱਛਿਆ ਵੀ ਸ ਤੁਹਾਡਾ ਮੁੰਡਾ ਕਿੱਥੇ ਹੈ? ਉਹ ਕਹਿੰਦੇ ਸਾਡੇ ਦੋ ਮੁੰਡੇ ਹੈ, ਜੋ ਵੀ ਹੈ ਝੂਠ ਬੋਲਿਆ ਗਿਆ ਸਾਨੂੰ। ਸਾਨੂੰ ਪਤਾ ਨਹੀਂ ਸੀਗਾ ਵੀ ਜਿਹੜਾ ਮੁੰਡੇ 'ਤੇ ਅਸੀਂ ਮੋਟਰਸਾਈਕਲ ਖੋਹਿਆ ਉਹੀ ਉਹਨਾਂ ਦਾ ਮੁੰਡਾ ਏ। ਅਸੀਂ ਉਹਨਾਂ ਫਿਰ ਪੁਲਿਸ ਵਾਲਿਆਂ ਨੂੰ ਮੈਂ ਲੈ ਕੇ ਗਿਆ ਜੀ। ਉਹ ਤੋਂ ਬਾਅਦ ਪੁਲਿਸ ਵਾਲਿਆਂ ਨੇ ਉਹਨਾਂ ਦਾ ਦਰਵਾਜ਼ਾ ਖੁਲ੍ਹਵਾਇਆ, ਉਹਦੇ ਵਿੱਚ ਤੇ ਸਾਡਾ ਮੋਟਰਸਾਈਕਲ ਬਰਾਮਦ ਹੋਇਆ ਏ, ਜਮਾਂ ਹੀ ਕੱਟਿਆ ਹੋਇਆ, ਨਾ ਉਹਦੇ ਟਾਇਰ, ਨਾ ਕੁਛ, ਨਾ ਅਲੋਏ ਵੀਲ, ਕੁਛ ਨਹੀਂ ਸੀਗਾ ਜੀ। ਅਤੇ
ਤੇ ਹੁਣ ਹੁਣ ਪੁਲਿਸ ਵਾਲੇ ਨੇ ਕੀ ਕਿਹਾ?
ਹੁਣ ਪੁਲਿਸ ਵਾਲਿਆਂ ਨੇ ਕਿਹਾ ਏ ਵੀ ਕਰਾਂਗੇ, ਕੋਈ ਹੱਲ ਕਰਾਂਗੇ, ਪਰ ਸਾਨੂੰ ਲੱਗ ਨਹੀਂ ਰਿਹਾ ਵੀ ਕੋਈ ਹੱਲ ਹੋਵੇਗਾ। ਜਿਹੜੀ ਹਾਲਤ ਦੇ ਵਿੱਚ ਮੋਟਰਸਾਈਕਲ ਪਿਆ ਹੈ ਸਾਡਾ ਸਿਟੀ ਦੇ ਵਿੱਚ, ਤੁਸੀਂ ਚੈੱਕ ਕਰ ਸਕਦੇ ਆ।
ਭਾਜੀ, ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੰਗ ਆਹੀ ਕਰਦੇ ਆ ਵੀ ਸਾਡਾ ਮੁਆਵਜ਼ਾ ਦਿਵਾਇਆ ਜਾਵੇ ਜੀ, ਠੀਕ ਨਹੀਂ? ਅੱਜ ਤਾਂ ਸਾਡੇ ਨਾਲ ਹੋਇਆ, ਦੇਖੋ ਅਸੀਂ ਤਾਂ ਜੇ ਨਹੀਂ ਵੀ ਮੁਆਵਜ਼ਾ ਮਿਲਿਆ ਤਾਂ ਝੱਲ ਲੂੰਗੇ, ਠੀਕ ਹੈ ਨਹੀਂ? ਅੱਗੇ ਨੂੰ ਕਿਸੇ ਗਰੀਬ ਦਾ ਚੱਕ ਹੋ ਜਾਵੇ ਜੀ, ਠੀਕ ਨਹੀਂ ਜੀ? ਆਹੀ ਹੈ ਸਾਡੇ ਜਿਹੜੇ ਸਿਟੀ ਪੁਲਿਸ ਹੈ ਜੀ, ਇਹਨਾਂ ਨੂੰ ਆਹੀ ਹੈ ਥੋੜ੍ਹਾ ਜਿਹਾ ਰਿਕੁਐਸਟ ਜੀ ਸਾਡੀ ਵੀ ਇਹਦਾ ਹੱਲ ਕਰਾਇਆ ਜਾਵੇ, ਠੀਕ ਹੈ ਨਹੀਂ?
ਔਰ ਭਾਈ ਸਾਹਿਬ ਨੇ, ਭਾਈ ਸਾਹਿਬ, ਜਦੋਂ ਤੁਸੀਂ ਘਰ ਗਏ ਸੀਗੇ ਕੀ ਹੋਰ ਵੀ ਕੋਈ ਸਮਾਨ ਮਿਲਿਆ ਉਹਨਾਂ ਦੇ ਘਰ ਚੋਂ?
ਹਾਂਜੀ, ਉਹਨਾਂ ਦੇ ਘਰ ਤੋਂ ਨਾ ਜੀ ਆਪਣਾ ਮੋਟਰਸਾਈਕਲ ਦੇ ਜਿਹੜੇ ਪਿੱਛੇ ਵਾਲਾ ਮਗਾ ਮਗਰਾੜ ਹੁੰਦਾ ਜੀ, ਉਹਦੀ ਉਹਦੇ ਨਾਲ ਨਾ ਇੱਕ ਸਰਕਾਰੀ ਨੰਬਰ ਪਲੇਟ ਲੱਗੀ ਵੀ ਸੀਗੀ ਜੀ, ਜਿਹਦਾ ਕੋਈ ਸਮਾਨ ਸਮੂਨ ਹੋਰ ਕੁਛ ਨਹੀਂ ਤਾਂ ਜੀ, ਨਾ ਮੋਟਰਸਾਈਕਲ ਤਾਂ ਜੀ, ਇਕੱਲੀ ਨੰਬਰ ਪਲੇਟ ਸੀਗੀ ਜੀ। ਉਹ ਮਗਰਾੜ ਨੂੰ ਲੱਗੀ ਵੀ ਸੀ, ਸਰਕਾਰੀ ਨੰਬਰ ਪਲੇਟ ਸੀਗੀ। ਉਹ ਤੀਸਰਾ ਮੋਟਰਸਾਈਕਲ ਸੀਗਾ ਜੀ ਜਿਹੜਾ ਇਹਨਾਂ ਕੋਲ ਵੀ ਹੈ ਸੀਗਾ ਜੀ, ਉਹ ਜਿਹਦੀ ਨੰਬਰ ਪਲੇਟ ਹੈ ਜੀ ਉਹ।
ਮਤਲਬ ਇਹ ਕਿਹਾ ਜਾ ਸਕਦਾ ਵੀ ਜਿਹੜੇ ਇਹ ਪੱਕੇ ਚੋਰ ਹੈ ਤੇ ਮੋਟਰਸਾਈਕਲ ਚੋਰੀ ਕਰਦੇ ਆ, ਸਮਾਨ ਕੱਢ ਕੇ ਵੇਚਦੇ ਆ ਤੇ ਨੰਬਰ ਪਲੇਟਾਂ ਦੇ ਘਰ ਪਈਆਂ, ਹੋਰ ਵੀ ਸਮਾਨ ਹੋ ਸਕਦਾ।
ਹਾਂਜੀ, ਹੋਰ ਵੀ ਹੋ ਸਕਦਾ ਜੀ, ਜੇ ਪੁਲਿਸ ਤਲਾਸ਼ੀ ਲਵੇ ਤਾਂ ਕੁਝ ਵੀ ਮਿਲ ਸਕਦਾ ਜੀ। ਹਾਂਜੀ, ਬਸ ਅਸੀਂ ਤਾਂ ਇਹੀ ਅਪੀਲ ਕਰਦੇ ਜੀ ਵੀ ਜਿਹੜੇ ਇੱਦਾਂ ਦੇ ਬੰਦੇ ਜੀ, ਉਹਨਾਂ ਨੂੰ ਛੇਤੀ ਛੇਤੀ ਗ੍ਰਿਫਤਾਰ ਕਰਿਆ ਜਾਵੇ ਜੀ, ਵੀ ਕਿਸੇ ਹੋਰ ਨਾਲ ਵੀ ਕੁਝ ਵੀ ਕਰ ਸਕਦੇ ਜੀ ਇਹ।
ਕੀ ਅਪੀਲ ਕਰਦੇ ਹੋ ਪੁਲਿਸ ਨੂੰ? ਕੁਰਾਲੀ ਦੇ ਵਿੱਚ ਲਗਾਤਾਰ ਚੋਰੀਆਂ ਜਿਹੜੀਆਂ ਹੋ ਰਹੀਆਂ ਤੇ ਹੁਣ ਇਹਨਾਂ ਨੌਜਵਾਨਾਂ ਵੱਲੋਂ ਵੀ ਚੋਰ ਫੜ ਲਿੱਤਾ, ਚੋਰ ਨਹੀਂ ਫੜਿਆ ਗਿਆ, ਆਪਣਾ ਮੋਟਰਸਾਈਕਲ ਬਰਾਮਦ ਕਰ ਲਿੱਤਾ ਗਿਆ ਤੇ ਚੋਰ ਇਹਨਾਂ ਨੂੰ ਗੁੰਮਰਾਹ ਕਰਕੇ ਉੱਥੋਂ ਭੱਜ ਗਿਆ। ਅਤੇ ਅਸੀਂ ਵੀ ਜ਼ਰੂਰ ਐਸਐਚਓ ਸਿਟੀ ਕੁਰਾਲੀ ਨੂੰ ਅਪੀਲ ਕਰਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਜਲਦ ਤੋਂ ਜਲਦ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਅਤੇ ਇਹ ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਦਾ ਜੋ ਸਪੇਅਰ ਪਾਰਟ ਹੈ ਮੋਟਰਸਾਈਕਲ ਦਾ, ਉਹ ਕਿਸ ਨੂੰ ਵੇਚਿਆ ਉਹ ਵੀ ਬਰਾਮਦ ਕਰਕੇ ਉਸ ਜੇਕਰ ਕਿਸੇ ਕਬਾੜੀਏ ਨੂੰ ਵੇਚਿਆ ਤਾਂ ਉਸ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਮੋਟਰਸਾਈਕਲ ਤਾਂ ਹੀ ਵੱਢ ਹੁੰਦੇ ਆ ਜੇਕਰ ਕੋਈ ਖਰੀਦਦਾਰ ਹੋਵੇ। ਇਸ ਕਰਕੇ ਅੱਗੇ ਵੀ ਕਿੰਨੀਆਂ ਚੋਰੀਆਂ ਕੀਤੀਆਂ ਤੇ ਹੋਰ ਕਿਹੜੀਆਂ-ਕਿਹੜੀਆਂ ਚੋਰੀਆਂ ਕੀਤੀਆਂ ਉਹ ਵੀ ਉਸ ਤੋਂ ਕਬੂਲ ਕਰਾਇਆ ਜਾਵੇ। ਤੇ ਅਪੀਲ ਇਹੀ ਹੈ ਕੁਰਾਲੀ ਸਿਟੀ ਪੁਲਿਸ ਨੂੰ ਕਿ ਜਲਦ ਤੋਂ ਜਲਦ ਆਰੋਪੀ ਨੂੰ ਗ੍ਰਿਫਤਾਰ ਕਰਕੇ ਇਹਨਾਂ ਲੋਕਾਂ ਨੂੰ ਜਿਨ੍ਹਾਂ ਦਾ ਮੋਟਰਸਾਈਕਲ ਚੋਰੀ ਹੋਇਆ ਤੇ ਹੁਣ ਕੱਟੇ ਵੱਢ ਹਾਲਤ ਦੇ ਵਿੱਚ ਮਿਲਿਆ ਅਤੇ ਇਹਨਾਂ ਨੂੰ ਮੋਟਰਸਾਈਕਲ ਸਾਫ਼ ਸੁਥਰਾ ਪੂਰੇ ਸਮਾਨ ਦੇ ਨਾਲ ਇਹਨਾਂ ਨੂੰ ਦਿੱਤਾ ਜਾਵੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜੇਕਰ ਹੋਰ ਵੀ ਕਿਸੇ ਲੋਕਾਂ ਦਾ ਮੋਟਰਸਾਈਕਲ ਚੋਰੀ ਹੋਇਆ ਤਾਂ ਉਹ ਵੀ ਇਹਨਾਂ ਚੋਰਾਂ ਦੇ ਕੋਲੋਂ ਬਰਾਮਦ ਕੀਤਾ ਜਾ ਸਕੇ, ਕਿਉਂਕਿ ਇੱਕ ਇਹਨਾਂ ਦੇ ਕੋਲੋਂ ਨਵਾਂ ਮੋਟਰਸਾਈਕਲ ਵੀ ਬਰਾਮਦ ਹੋਇਆ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਤੁਹਾਡਾ ਆਪਣਾ ARUN KURALI.